ਅੱਜ ਦੀ ਵੀਡੀਓ ਵਿੱਚ ਆਪਾਂ ਵੇਖਾਂਗੇ ਕਿ ਪੰਜਾਬ ਦੇ ਵਿੱਚ ਇੱਕ ਕਸ਼ਮੀਰੀ ਭੈਣ ਦੇ ਉੱਤੇ ਕਿਵੇਂ ਹਿੰਦੂਆਂ ਨੇ ਹਮਲਾ ਕੀਤਾ ਤੇ ਉਹਦਾ ਫਿਰ ਪੰਜਾਬੀ ਭਰਾਵਾਂ ਨੇ ਉੱਥੇ ਭਰਪੂਰ ਜਵਾਬ ਦਿੱਤਾ ਉਹਨਾਂ ਨੂੰ। ਅੱਜ ਦੀ ਵੀਡੀਓ ਇਹ ਹੋਣ ਵਾਲੀ ਹੈ ਕਿ ਕਿਵੇਂ, ਸਾਰੀ ਪਹਿਲੇ ਵੀਡੀਓ ਵੇਖ ਲੈਂਦੇ ਆ ਤੇ ਉਹਦੇ ਵਿੱਚ ਹੋਇਆ ਕੀ, ਫਿਰ ਇਹ ਸਾਰੀ ਗੱਲ ਆਪਾਂ ਬਾਅਦ ਚ ਕਰਾਂਗੇ ਕਿ ਕਿਉਂ ਹੋਇਆ, ਕਿੱਦਾਂ ਹੋਇਆ, ਫਿਰ ਪੰਜਾਬੀ ਕਿਵੇਂ ਸਾਹਮਣੇ ਆਏ, ਕਿਵੇਂ ਉਹਨਾਂ ਨੇ ਪ੍ਰੋਟੈਕਟ ਕੀਤਾ। ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਆ ਤੇ ਵੀਡੀਓ ਵੱਲ ਚੱਲਦੇ ਆ ਜੀ।
ਉਸ ਤੋਂ ਬਾਅਦ ਉੱਥੇ ਮੁੰਡੇ ਉਹਨੂੰ ਆਉਂਦੇ ਨੇ ਤਿੰਨ ਚਾਰ ਮੋਟਰਸਾਈਕਲ ਤੇ ਬੈਠੇ ਹੋਏ, ਉਹਨੂੰ ਕਹਿੰਦੇ, ਕਿਉਂਕਿ ਕ- ਕਸ਼ਮੀਰੀਆਂ ਦਾ ਇੱਕ ਹੈਗਾ ਹਿਜਾ- ਉਹ ਪਾਇਆ ਹੁੰਦਾ, ਤੇ ਉਹਨੂੰ ਕਹਿੰਦੇ ਕਿ ਤੂੰ ਆਤੰਕਵਾਦੀ ਹੈ। ਉਹਨੇ ਕਿਹਾ ਕਿ ਮੇਰਾ ਵੀ ਉਤਨਾ ਹੀ ਦਿਲ ਦੁਖਾ ਹੈ ਜਿਤਨਾ ਆਪਕਾ ਦੁਖਾ ਹੈ, ਮੈਂ ਕੈਸੇ ਆਤੰਕਵਾਦੀ ਹੂੰ? ਇਹਨਾਂ ਘਟੀਆ ਅਨਸਰਾਂ ਨੇ ਉਹਨੂੰ ਸੜਕ ਦੇ ਉੱਤੇ ਦੜਾਇਆ ਤੇ ਉਹਨੂੰ ਕਿਹਾ ਕਿ ਤੂੰ ਕਸ਼ਮੀਰ ਚੱਲ, ਤੂੰ ਪਾਕਿਸਤਾਨ ਚੱਲ ਜਾ।
गया था हमारे पे लोकल्स ने हमला किया था, मार रहे थे, गालियाँ दे रहे थे। तो यूनिवर्सिटी से हम कैसे भी जान बचा के आ गए, तुम लोग टेररिस्ट हो वगैरह। तो मेरी दोस्त भी थी वहाँ पे, हम लोग डर गए। हमने उनको इतना बोला कि हम लोगों ने क्या किया, जिन्होंने किया उनसे जाके पूछो। ये बात हमने की, उन्होंने मेरी फ्रेंड के बाल पकड़े, उसका हाथ मरोड़ा और गालियाँ देने लग गए।
ਮੇਰੀ ਭੈਣ ਦੇ ਨਾਲ ਜੋ ਮੈਂ ਸਗੀ ਭੈਣ ਮੰਨ ਕੇ ਕਰਿਆ, ਜੋ ਹੁਣ ਇਹਦੇ ਵੱਲ ਕੋਈ ਅੱਖ ਵੀ ਚੱਕੂਗਾ, ਫਿਰ ਉਹਦੀਆਂ ਤਾਂ ਅੱਖਾਂ ਹੀ ਕੱਢਾਂਗੇ ਪੰਜਾਬ ਦੀ ਧਰਤੀ ਤੇ।
ਕਿਆ ਬਾਤ ਹੈ।
ਕਿ ਮਰਾਠੀ, ਪੰਜਾਬੀ, ਗੁਜਰਾਤੀ, ਕੀ ਇਹ ਭਾਰਤ ਨਹੀਂ? ਇਹ ਜੇ ਭਾਰਤ ਇਹ ਹੈਗਾ ਆ, ਫਿਰ ਭਾਰਤ ਦੇਸ਼ ਦੇ ਵਿੱਚ ਇਹ ਕਿੱਥੋਂ ਗੰਦੇ ਕੀਟਾਣੂ ਪੈਦਾ ਹੋ ਗਏ ਜਿਹੜੀ ਸਾਡੀ ਧੀਆਂ ਨੂੰ ਚੱਲਦੀਆਂ ਨੂੰ ਕਹਿਣਗੇ ਕਿ ਤੁਸੀਂ ਤਾਂ ਚੱਲ ਜਾਓ ਆਪਣੇ ਦੇਸ਼ ਤੋਂ? ਤੇ ਉਹ ਸਾਡੀਆਂ ਮਹਿਮਾਨ ਨੇ ਪੰਜਾਬ ਦੀਆਂ, ਤੇ ਪੰਜਾਬ ਮਹਿਮਾਨ ਨਵਾਜੀ 'ਚ ਪਹਿਲੇ ਨੰਬਰ ਤੇ ਗਿਣਿਆ ਜਾਂਦਾ। ਤੇ ਯਾਰ ਉਹ ਸਾਡੀ ਧੀ ਭੈਣ ਨੂੰ, ਵੀਹ ਇੱਕੀ ਸਾਲ ਦੀ ਕੁੜੀ ਨੂੰ ਸ਼ਰਮ ਹੈ ਸਾਰੇ ਲੀਡਰਾਂ ਤੇ ਜਿਹੜਾ ਬੋਲਿਆ ਨਹੀਂ ਬਈ। ਯਾਰ ਸਾਡੇ ਮੂਹਰੇ ਕਿਸੇ ਸਿਰ ਤੋਂ ਚੁੰਨੀ ਲਾਹੀ ਗਈ ਹੋਵੇ, ਇਹ ਤਾਂ ਫਿਰ ਖੂਨ ਨਹੀਂ, ਫਿਰ ਪਾਣੀ ਦੌੜਦਾ, ਤੇ ਪਾਣੀ ਤੇ ਖੂਨ ਕਦੇ ਇਕੱਠਿਆਂ ਨਹੀਂ ਦੌੜ ਸਕਦਾ ਇੱਕ ਸਰੀਰ 'ਚ। ਸਾਡੇ ਸਰੀਰ 'ਚ ਖੂਨ ਦੌੜਦਾ ਸਭ। ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਦੇ ਨਾਲ ਬਿਠਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਪੰਜਾਬ ਪੱਬਾਂ ਭਾਰ ਔਨ ਹਾਈ ਅਲਰਟ ਹੈ ਇਸ ਟੈਰਰਿਜ਼ਮ ਤੋਂ ਬਾਅਦ। ਤਾਂ ਸਭ ਸਭ ਤੋਂ ਅਖੀਰਲੀ ਸ਼੍ਰੇਣੀ 'ਚ ਵਿਦਿਆਰਥੀ ਆਉਂਦਾ, ਸਭ ਤੋਂ ਕੋਮਲ, ਤੇ ਅਸੀਂ ਉਹ ਬੂਟੇ ਆ ਜਿਹੜੇ ਹਾਲੇ ਉੱਗ ਰਹੇ ਆ। ਸਭ ਤੋਂ ਪਹਿਲਾਂ ਅਟੈਕ ਵਿਦਿਆਰਥੀਆਂ ਤੇ ਹੋਇਆ। ਕੀ ਇਹ ਹਾਈ ਅਲਰਟ ਆ?
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਕਸ਼ਮੀਰ ਦੇ ਵਿੱਚ ਜੋ ਹੋਇਆ ਸਭ ਨੂੰ ਪਤਾ ਹੈ, ਪਰ ਉਹ ਤਸਵੀਰਾਂ ਜਿੰਨੀਆਂ ਦਰਦਨਾਕ ਸੀਗੀਆਂ ਕਸ਼ਮੀਰ ਦੀਆਂ, ਜਦੋਂ ਲੋਕਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਉਹ ਤੋਂ ਵੀ ਦਰਦਨਾਕ ਇਹ ਆ ਕਿ ਅਸੀਂ ਨਫ਼ਰਤ ਦੇ ਵਿੱਚ ਪੂਰੀ ਤਰ੍ਹਾਂ ਭਿੱਜੇ ਪਏ ਹਾਂ।
ਕਸ਼ਮੀਰੀ ਵਿਦਿਆਰਥੀ ਜਿਹੜੇ ਪੰਜਾਬ ਦੇ ਵਿੱਚ ਪੜ੍ਹਨ ਆਏ, ਪੰਜਾਬ ਵਰਗੀ ਧਰਤੀ ਦੇ ਉੱਤੇ ਜੇ ਕਿਸੇ ਤੇ ਹਮਲਾ ਹੁੰਦਾ ਹੈ ਤਾਂ ਫਿਰ ਇਹ ਇੱਕ ਦਾ ਨਹੀਂ, ਸਾਡੇ ਸਾਰਿਆਂ ਦਾ ਫਰਜ਼ ਹੈ। ਪਰ ਫਰਜ਼ ਸਮਝਣ ਵਾਲਿਆਂ ਚੋਂ ਜਿਹੜੇ ਮੋਹਰੀ ਕਤਾਰ ਦੇ ਵਿੱਚ ਸੀ, ਉਹ ਸੀ ਈਸ਼ਰਪ੍ਰੀਤ ਸਿੰਘ, ਕਾਂਗਰਸ ਦੇ ਲੀਡਰ ਹੈ। ਮੌਕੇ ਤੇ ਪਹੁੰਚੇ ਉਸ ਕਸ਼ਮੀਰੀ ਕੁੜੀ ਦੇ ਕੋਲ ਜਿਸ ਕੁੜੀ ਦੇ ਨਾਲ ਬਦਤਮੀਜ਼ੀ ਹੋ ਰਹੀ ਸੀ, ਉਹਨੂੰ ਉਸ ਗੱਲ ਦੇ ਲਈ ਉਹਦੇ ਨਫ਼ਰਤ ਕੀਤੀ ਜਾ ਰਹੀ ਸੀ ਜਿਹ 'ਚ ਉਸ ਵਿਚਾਰੀ ਦਾ ਕਦੇ ਕੋਈ ਕਸੂਰ ਨਹੀਂ ਸੀ। ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਬਾਈ। ਸਤਿ ਸ਼੍ਰੀ ਅਕਾਲ, ਧੰਨਵਾਦ ਸਮਾਂ ਦੇਣ ਲਈ ਸਾਨੂੰ। ਇਹ ਜੀ ਕਿੱਥੋਂ ਦੀ ਘਟਨਾ ਸੀ, ਕੀ ਹੋਇਆ ਸੀ, ਇਹ ਸਾਰਾ ਪਹਿਲਾਂ ਐਕਸਪਲੇਨ ਕਰੋਗੇ ਕਿਉਂਕਿ ਇਸ ਤਾਂ ਤੁਹਾਡੀ ਉਹ ਵੀਡੀਓ ਦੇਖੀ।
ਤੁਹਾਡਾ ਵੀ ਧੰਨਵਾਦ ਬਾਈ। ਇਹ ਘਟਨਾ ਹੈਗੀ ਖਰੜ ਦੀ। ਇੱਕ ਭਾਰਤ ਦੇਸ਼ ਦੀ ਨਾਗਰਿਕ ਕੁੜੀ ਸੀਗੀ, ਛੱਡੋ ਕਸ਼ਮੀਰੀ, ਸਾਰਾ ਕੁਝ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ, ਸੰਵਿਧਾਨ ਨੂੰ ਮੰਨਣ ਵਾਲੀ, ਟੈਕਸ ਪੇਅਰ ਇੱਕ ਕੁੜੀ ਸੀਗੀ। ਉਹ ਰਿਆਤ ਬਾਹਰਾ ਕਾਲਜ ਦੇ ਵਿੱਚ ਪੜ੍ਹਦੀ ਸੀ ਸੈਕਿੰਡ ਈਅਰ ਦੇ ਵਿੱਚ। ਜਦੋਂ ਸਾਡੇ ਦੇਸ਼ ਤੇ ਸਾਡੇ ਭਾਰਤ ਤੇ ਹਮਲਾ ਹੁੰਦਾ, ਉਹਦਾ ਵੀ ਉਨਾ ਕੁ ਦਿਲ ਦੁਖਿਆ ਜਿੰਨਾ ਹਰੇਕ ਭਾਰਤੀ ਦਾ ਦੁਖਿਆ ਹੋਣਾ। ਆਪਣੇ ਕਾਲਜ ਦੇ ਬਾਹਰ ਖੜੀ ਸੀ ਜਦੋਂ ਉਹ ਆਪਣਾ ਰਿਆਤ ਬਾਹਰਾ ਤੋਂ ਨਾ ਸ਼ਿਵਜੋਤ ਦਾ ਇੱਕ ਦੋ ਕਿਲੋਮੀਟਰ ਦਾ ਹੀ ਸਫ਼ਰ ਆ, ਸ਼ਿਵਜੋਤ ਦੇ ਵਿੱਚ ਰਹਿੰਦੀ ਆ ਉਹ, ਤੇ ਅਨੁਮਾਨ ਤੌਰ ਤੇ ਕਿ ਆਟੋ ਲੈ ਕੇ ਹੀ ਬੱਚੇ ਜਾਂਦੇ ਹੁੰਦੇ ਉੱਥੋਂ। ਤੇ ਆਟੋ ਦੇ ਵਿੱਚ ਜਦੋਂ ਉਹ ਬਹਿਣ ਲੱਗੀ, ਜੋ ਉਹਨੇ ਹੀ ਮੈਨੂੰ ਦੱਸਿਆ, ਉਹਦੀ ਹੀ ਵੀਡੀਓ ਇਹਦੇ ਵਿੱਚ ਹੈ, ਇਹ ਕੁਝ ਮੈਂ ਆਪਣਾ ਨਹੀਂ ਬਣਾ ਰਿਹਾ ਇਹ। ਉਸ ਤੋਂ ਬਾਅਦ ਉੱਥੇ ਮੁੰਡੇ ਉਹਨੂੰ ਆਉਂਦੇ ਨੇ ਤਿੰਨ ਚਾਰ ਮੋਟਰਸਾਈਕਲ ਤੇ ਬੈਠੇ ਹੋਏ, ਉਹਨੂੰ ਕਹਿੰਦੇ, ਕਿਉਂਕਿ ਕਸ਼ਮੀਰੀਆਂ ਦਾ ਇੱਕ ਉਹ ਪਾਇਆ ਹੁੰਦਾ, ਤੇ ਉਹਨੂੰ ਕਹਿੰਦੇ ਕਿ ਤੂੰ ਆਤੰਕਵਾਦੀ ਹੈ। ਉਹਨੇ ਕਿਹਾ ਕਿ ਮੇਰਾ ਵੀ ਉਤਨਾ ਹੀ ਦਿਲ ਦੁਖਾ ਹੈ ਜਿਤਨਾ ਆਪਕਾ ਦੁਖਾ ਹੈ, ਮੈਂ ਕੈਸੇ ਆਤੰਕਵਾਦੀ ਹੂੰ? ਐਗਜ਼ੈਕਟਲੀ ਇਹੀ ਸ਼ਬਦ। ਇਹਨਾਂ ਘਟੀਆ ਅਨਸਰਾਂ ਨੇ ਉਹਨੂੰ ਸੜਕ ਦੇ ਉੱਤੇ ਦੜਾਇਆ ਤੇ ਉਹਨੂੰ ਕਿਹਾ ਕਿ ਤੂੰ ਕਸ਼ਮੀਰ ਚੱਲ, ਤੂੰ ਪਾਕਿਸਤਾਨ ਚੱਲ ਜਾ। ਉਸ ਤੋਂ ਬਾਅਦ ਉਹ ਕੁੜੀ ਪੀਜੀ ਦੇ ਵਿੱਚ ਕੁੰਡੀ ਲਾ ਕੇ ਬਹਿ ਗਈ। ਮੈਂ ਕਿਉਂਕਿ ਉਸ ਕਾਲਜ ਦਾ ਪੁਰਾਣਾ ਵਿਦਿਆਰਥੀ ਸੀਗਾ, ਮੈਂ ਉੱਥੋਂ ਲਾਅ ਕਰੀ ਹੈ, ਤੇ ਉਸ ਤੋਂ ਪਹਿਲਾਂ ਉਹਨੇ ਵੀਡੀਓ ਬਣਾਈ ਹੈ ਕੁੜੀ ਨੇ ਕਿ ਮੇਰੇ ਨਾਲ ਇਹ ਹੋ ਰਿਹਾ, ਸਾਨੂੰ ਬਚਾ ਲਓ। ਮੇਰੇ ਬਾਈ ਰੋਂਗਟੇ ਖੜੇ ਹੋ ਗਏ ਕਿ ਪੰਜਾਬ ਦੀ ਧਰਤੀ, ਪੰਜਾਬ ਦੀ ਉਹ ਧਰਤੀ ਜਿੱਥੇ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ, ਇਹ ਸਾਡੇ ਬਾਬੇ ਨਾਨਕ ਦਾ ਫਲਸਫਾ ਬਾਈ। ਪੰਜਾਬ ਉਹ ਪੰਜਾਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੁੱਤ ਸ਼ਹੀਦ ਕਰਾਤੇ ਹੋਣ, ਸਿਰਫ ਕਾਹਦੇ ਵਾਸਤੇ? ਇੱਕ ਵਿਚਾਰਧਾਰਾ ਬਚਾਉਣ ਵਾਸਤੇ। ਅਸੀਂ ਜਦ ਲੰਗਰ ਖਾਂਦੇ ਥੱਲੇ ਬਹਿ ਕੇ ਖਾਂਦੇ ਹਾਂ, ਕਿਉਂ? ਕਿਉਂਕਿ ਪੰਜਾਬ ਇਹੋ ਜਿਹਾ। ਜਦੋਂ ਮੈਂ ਵੀਡੀਓ ਦੇਖੀ ਬਾਈ, ਕੋਈ ਮੈਂ ਇੱਧਰ ਨਹੀਂ ਦੇਖਿਆ ਉੱਧਰ, ਮੈਂ ਸਿੱਧਾ ਉਹਦੇ ਕੋਲ ਜਾ ਕੇ ਪਹੁੰਚ ਗਿਆ। ਡਰੀ ਹੋਈ ਸੀਗੀ ਬਹੁਤ ਜ਼ਿਆਦਾ। ਜਿੰਨਾ ਕੁ ਮੇਰੇ ਤੋਂ ਹੁੰਦਾ ਸੀ ਬਾਈ, ਮੇਰੇ ਹੱਥ 'ਚ ਪ੍ਰਸ਼ਾਸਨ ਤਾਂ ਹੈ ਨਹੀਂਗਾ, ਮੇਰੇ ਹੱਥ 'ਚ ਸਹਾਨੁਭੂਤੀ ਹੈ, ਤੇ ਮੇਰੀ ਭੈਣ ਦੇ ਨਾਲ ਜੋ ਮੈਂ ਸਗੀ ਭੈਣ ਮੰਨ ਕੇ ਕਰਿਆ, ਜੋ ਹੁਣ ਇਹਦੇ ਵੱਲ ਕੋਈ ਅੱਖ ਵੀ ਚੱਕੂਗਾ ਫਿਰ ਉਹਦੀਆਂ ਤਾਂ ਅੱਖਾਂ ਹੀ ਕੱਢਾਂਗੇ ਪੰਜਾਬ ਦੀ ਧਰਤੀ ਤੇ। ਇਹ ਮੇਰੇ ਬਿਆਨ ਸੀਗੇ। ਉਸ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਆਪਣੇ ਆਪ ਬਿਆਨ ਕਰਕੇ ਦੱਸ ਹੋਇਆ ਕੀ। ਬਾਈ ਜਿਹੜਾ ਉਹਦਾ ਬਿਆਨ ਉਹਨੇ ਕਰਿਆ ਨਾ, ਉਹ ਜਿਹਨੇ ਵੀ ਸੁਣਿਆ ਉਹਦੇ ਰੋਂਗਟੇ ਖੜੇ ਹੋ ਗਏ ਕਿ ਯਾਰ ਇਹ ਪੰਜਾਬ ਦੇ ਵਿੱਚ ਹੁੰਦਾ। ਹੁਣ ਮੈਨੂੰ ਇੱਕ ਗੱਲ ਦੱਸੋ, ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ, ਕੀ ਇਹ ਭਾਰਤ ਨਹੀਂ?
ਕਿ ਮਰਾਠੀ, ਪੰਜਾਬੀ, ਗੁਜਰਾਤੀ, ਕੀ ਇਹ ਭਾਰਤ ਨਹੀਂ? ਇਹ ਜੇ ਭਾਰਤ ਇਹ ਹੈਗਾ ਆ, ਫਿਰ ਭਾਰਤ ਦੇਸ਼ ਦੇ ਵਿੱਚ ਇਹ ਕਿੱਥੋਂ ਗੰਦੇ ਕੀਟਾਣੂ ਪੈਦਾ ਹੋ ਗਏ ਜਿਹੜੀ ਸਾਡੀ ਧੀਆਂ ਨੂੰ ਚੱਲਦੀਆਂ ਨੂੰ ਕਹਿਣਗੇ ਕਿ ਤੁਸੀਂ ਤਾਂ ਚੱਲ ਜਾਓ ਆਪਣੇ ਦੇਸ਼ ਤੋਂ? ਤੇ ਉਹ ਸਾਡੀਆਂ ਮਹਿਮਾਨ ਨੇ ਪੰਜਾਬ ਦੀਆਂ, ਤੇ ਪੰਜਾਬ ਮਹਿਮਾਨ ਨਵਾਜੀ 'ਚ ਪਹਿਲੇ ਨੰਬਰ ਤੇ ਗਿਣਿਆ ਜਾਂਦਾ। ਤੇ ਯਾਰ ਉਹ ਸਾਡੀ ਧੀ ਭੈਣ ਨੂੰ, ਵੀਹ ਇੱਕੀ ਸਾਲ ਦੀ ਕੁੜੀ ਨੂੰ ਸ਼ਰਮ ਹੈ ਸਾਰੇ ਲੀਡਰਾਂ ਤੇ ਜਿਹੜਾ ਬੋਲਿਆ ਨਹੀਂ ਬਈ। ਯਾਰ ਸਾਡੇ ਮੂਹਰੇ ਕਿਸੇ ਸਿਰ ਤੋਂ ਚੁੰਨੀ ਲਾਹੀ ਗਈ ਹੋਵੇ, ਇਹ ਤਾਂ ਫਿਰ ਖੂਨ ਨਹੀਂ, ਫਿਰ ਪਾਣੀ ਦੌੜਦਾ, ਤੇ ਪਾਣੀ ਤੇ ਖੂਨ ਕਦੇ ਇਕੱਠਿਆਂ ਨਹੀਂ ਦੌੜ ਸਕਦੇ ਇੱਕ ਸਰੀਰ 'ਚ। ਸਾਡੇ ਸਰੀਰ 'ਚ ਖੂਨ ਦੌੜਦਾ ਸਭ, ਕਈਆਂ ਦੇ ਸਰੀਰ 'ਚ ਪਾਣੀ ਹੋ ਸਕਦਾ ਹੈ। ਹੁਣ ਉਸ ਤੋਂ ਬਾਅਦ ਉਹ ਕੁੜੀ ਦੇ ਕੋਲ ਗਈ ਪੁਲਿਸ, ਐਸਪੀ ਗਿਆ, ਡੀ ਆਪਣਾ ਐਸਐਚਓ ਗਿਆ, ਕੁੜੀ ਨੂੰ ਕੋਲ ਖੜਾ ਕੇ ਕਹਿ ਰਹੇ ਜੀ ਸਾਨੂੰ ਬਹੁਤ ਸਹਾਨੁਭੂਤੀ ਹੈ। ਸਹਾਨੁਭੂਤੀ ਤਾਂ ਮੈਂ ਪ੍ਰਗਟ ਕਰਿਆ ਆ।
ਜਿਹੜਿਆਂ ਨੇ ਉਹ ਤੇ ਹਮਲਾ ਕਰਿਆ, ਉਹਨਾਂ ਤੇ ਕੀ ਐਕਸ਼ਨ ਕਰ ਰਹੇ ਹੋ?
ਤੁਸੀਂ ਉਹਦੇ ਕੋਲ ਚਲੇ ਗਏ ਹੋ ਜਿਹੜਾ ਕਿ ਵਿਕਟਮ ਆ, ਜਿਹੜਾ ਕਿ ਅਪਰਾਧੀ ਆ, ਜਿਹੜਾ ਤੁਸੀਂ ਉਹਦੇ ਕੋਲ ਚਲੇ ਗਏ ਹੋ ਬਾਈ ਜਿਹਤੇ ਇਹ ਹੋਇਆ, ਤਸ਼ੱਦਦ ਹੋਈ ਆ। ਤੁਸੀਂ ਅਪਰਾਧੀਆਂ ਕੋਲ ਗਏ, ਅਪਰਾਧੀਆਂ ਨੂੰ ਫੜਿਆ? ਇਹ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ। ਉਹਨੂੰ ਤੁਸੀਂ ਕੁੜੀ ਨੂੰ ਨਾਲ ਖੜਾ ਕੇ ਇੱਕ ਬਿਆਨ ਦਵਾ ਰਹੇ ਹੋ ਕਿ ਮੈਂ ਸੇਫ ਮਹਿਸੂਸ ਕਰਦੀ ਹਾਂ। ਚਲੋ ਇੱਕ ਮੇਰੀ ਭੈਣ ਤਾਂ ਸੇਫ ਹੋ ਗਈ, ਬਾਕੀ ਦੇ ਜਿੰਨੇ ਬੱਚੇ ਸੀ ਉਹ ਇੱਕ ਪਰਚਾ ਹੋ ਜਾਂਦਾ।
ਪਰ ਪਰ ਉਹਦੇ ਤੇ ਉਸ ਕੁੜੀ ਦੇ ਨਾਲ ਇੱਕ ਇੱਕ ਤਾਂ ਉਹਨੂੰ ਸੜਕ ਤੇ ਦੌੜਾਇਆ ਗਿਆ, ਅ ਇਹ ਕਿਹਾ ਗਿਆ ਵੀ ਤੂੰ ਪਾਕਿਸਤਾਨ ਚਲੀ ਜਾ, ਹੋਰ ਆ, ਤੂੰ ਅੱਤਵਾਦੀ ਆ, ਇੱਥੋਂ ਤੱਕ ਕਰਿਆ ਗਿਆ। ਸਹਿਮ ਦਾ ਮਾਹੌਲ ਪੈਦਾ ਕੀਤਾ ਗਿਆ ਕਿ ਭਾਈ ਤੇਰੇ ਨਾਲ ਕੁਛ ਵੀ, ਮਤਲਬ ਜੇ ਉਹ ਇੰਨੀ ਡਰੀ ਹੋਈ ਸੀ ਤਾਂ ਉਹਨੂੰ ਇਹੀ ਡਰ ਸੀ ਵੀ ਮੇਰੇ ਨਾਲ ਤਾਂ ਪੰਜਾਬ ਦੀ ਧਰਤੀ ਤੇ ਕੁਛ ਵੀ ਹੋ ਸਕਦਾ, ਜਦ ਕਿ ਅਸੀਂ ਤਾਂ ਇਹ ਕਹਿਣੇ ਆ ਹੁੱਬ ਕੇ ਵੀ ਭਾਈ ਇਹ ਸੇਫ ਆ ਇਹ ਧਰਤੀ।
ਯਾਰ ਮੈਂ ਨਾ ਬਾਈ ਹਾਲਾਤ ਮੈਂ ਵਿਗਾੜਨੇ ਨਹੀਂ ਚਾਹੁੰਦਾ ਸੀਗਾ, ਨਾ ਮੇਰੀ ਇਸ ਵੀਡੀਓ ਤੋਂ ਬਾਅਦ ਹਾਲਾਤ ਵਿਗੜਨਗੇ। ਇਹ ਪੁਲਿਸ ਦਾ ਦਾਅਵਾ ਹੈ ਇਹ।
ਬਹੁਤ ਵਧੀਆ ਵੀਡੀਓ ਸੀ ਬਾਈ ਤੇਰੇ, ਤੂੰ ਜ਼ਿੰਦਗੀ 'ਚ ਪਤਾ ਨਹੀਂ ਤੇਰੇ ਜੋ ਕੁਦਰਤ ਨੇ ਕੀ ਕਹਾਇਆ।
ਬਹੁਤ ਧੰਨਵਾਦ ਤੁਹਾਡਾ। ਪਰ ਇਹ ਜਿਹੜੇ ਜ਼ਮੀਰ ਤੋਂ ਬਿਨਾਂ ਵਾਲੇ ਲੋਕ ਨੇ ਨਾ, ਉਹ ਇੱਕ ਤੁਸੀਂ ਇਹ ਸੋਚੋ ਜੇ ਉਹ ਪੰਜਾਬ ਦੀ ਧਰਤੀ ਦੇ ਅੰਦਰ ਕੁੰਡੀ ਲਾ ਕੇ ਆਤਮ ਹੱਤਿਆ ਕਰ ਲੈਂਦੀ, ਅੱਜ ਪੰਜਾਬ ਕਿੱਥੇ ਮੂੰਹ ਦਿਖਾਉਂਦਾ? ਅੱਜ ਪੂਰੇ ਇੰਡੀਆ ਦੇ ਵਿੱਚ ਉਹ ਵੀਡੀਓ ਵਾਇਰਲ ਹੋ ਰਹੀ ਹੈ ਤੇ ਅੱਜ ਉਹ ਲੋਕੀ ਸਾਨੂੰ ਕਹਿ ਰਹੇ ਨੇ, ਨਾਲ ਇੱਕ ਨਿਹੰਗ ਜਥੇਬੰਦੀ, ਇੱਕ ਆਪਣਾ ਸਿੰਘ ਸਾਹਿਬ ਵੀ ਖੜੇ ਸੀਗੇ। ਅੱਜ ਸਾਰੇ ਪੰਜਾਬ ਦੀ ਕੀ ਛਵੀ ਗਈ ਹੈ ਕਿ ਹਾਂ ਬਈ ਪੰਜਾਬ ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਹਾਲੇ ਵੀ ਬੋਲਣ ਵਾਲੇ ਲੋਕ ਨੇ, ਜਿੱਦਾਂ ਤੁਸੀਂ ਕਹਿ ਰਹੇ ਹੋ।
ਬਿਲਕੁਲ।
ਪਰ ਜੇ ਉਹ ਅੰਦਰ ਉਸ ਕਮਰੇ ਦੇ ਵਿੱਚ ਉਹ ਸਾਹ ਘੁੱਟ ਕੇ ਮਰ ਜਾਂਦੀ, ਫਿਰ ਤਾਂ ਸਾਡੇ ਤੇ ਜੋ ਕਲੰਕ ਲੱਗਦੇ ਆ ਰਹੇ ਨੇ ਉਸ ਤੋਂ ਵੱਡਾ ਕਲੰਕ ਸਾਡੇ ਤੇ ਮੱਥੇ ਤੇ ਲੱਗ ਜਾਣਾ ਸੀਗਾ। ਯਾਰੋ ਅਸੀਂ ਇੰਨੇ ਜ਼ਿਆਦੇ ਨਪੁੰਸਕ ਹੋ ਗਏ ਕਿ ਇੱਕ ਧੀ ਭੈਣ ਦੀ ਇੱਜ਼ਤ ਨਾ ਬਚਾ ਸਕੀਏ।
ਇਹ ਫਿਰ ਸਾਡੇ ਵਾਸਤੇ ਫਿਰ ਜੀਣਾ ਮੌਤ ਇੱਕ ਬਰਾਬਰ ਹੋ ਜਾਂਦੀ ਹੈ ਜਦੋਂ ਇਹ ਜਿਹੀ ਚੀਜ਼ਾਂ ਦੇਖਦੇ ਨੇ। ਤਾਂ ਬਾਈ ਮੇਨ ਗੱਲ ਇਹ ਆ ਕਿ ਕਸ਼ਮੀਰੀ ਭਾਰਤ ਦਾ ਹਿੱਸਾ ਨਹੀਂ। ਜੇ ਪੰਜਾਬ ਨੂੰ ਸਾਰੇ ਭਾਰਤ ਦੇਸ਼ ਚੋਂ ਅੱਡ ਕਰਕੇ ਦਿਖਾਇਆ ਜਾਂਦਾ ਆ, ਉਹ ਤਾਂ ਹੀ ਦਿਖਾਇਆ ਜਾਂਦਾ ਕਿ ਸਾਹਿਬ ਕਿਉਂਕਿ ਅਸੀਂ ਹਮੇਸ਼ਾ ਬੋਲਦੇ ਹਾਂ।
ਅਸਲ 'ਚ ਬਾਈ ਇਹਦਾ ਕਾਰਨ ਵੀ ਇਹੀ ਆ ਵੀ ਇੱਕ ਪਾਸਾ ਦੇਖਿਆ ਜਾਂਦਾ ਗੱਲ ਦਾ, ਇੱਕ ਪਾਸਾ ਇਹ ਤਾਂ ਦੇਖ ਲਿਆ ਵੀ ਅਗਲਿਆਂ ਨੇ ਚੁਣ ਚੁਣ ਕੇ ਮਾਰੇ, ਤੇ ਜਿਹੜੇ ਜਿਹੜਿਆਂ ਨੇ ਬਚਾਏ ਆ, ਕੀ ਉਹਨਾਂ ਨੇ ਧਰਮ ਦੇਖਿਆ ਕਿਸੇ ਦਾ? ਬਚਾਉਣ ਵਾਲੇ ਵੀ ਤਾਂ ਉਸੇ ਕਸ਼ਮੀਰ ਦੇ ਲੋਕ ਸੀਗੇ ਨਾ, ਜਿਹੜੇ ਚਲੋ ਜਿਸ ਥਾਂ ਤੇ ਘਟਨਾ ਹੋਈ ਆ ਉਸ ਥਾਂ ਦੇ ਲੋਕਾਂ ਨੇ ਬਚਾਇਆ ਨਾ। ਦੁਸ਼ਮਣ ਦੇਸ਼ ਤਾਂ ਚਾਹੂਗਾ ਹੀ ਯਾਰ ਤੁਹਾਡਾ ਬੁਰਾ ਹੋਵੇ, ਪਰ ਅਸੀਂ ਤਾਂ ਆਪਦੇ ਦੁਸ਼ਮਣ ਆਪ ਬਣੇ ਬੈਠੇ ਆ ਯਾਰ, ਪਤਾ ਨਹੀਂ ਇਹ ਕਿਹੜੀ ਮੱਤ ਲੈ ਕੇ ਆਏ।
ਨਵਰੀਤ ਬਾਈ, ਉਹ ਕੋਈ ਕਸ਼ਮੀਰੀ ਸੀਗਾ ਜਿਹਨੇ ਉਹਦੀ ਬੰਦੂਕ ਫੜ ਲਈ ਸੀਗੀ, ਏ ਕੇ ਸੰਤਾਲੀ ਉਹਨੇ ਫੜ ਕੇ ਉਹਨੇ ਆਪਣੇ ਫਾਇਰ ਮਰਾ ਲਏ, ਪਰ ਜਿਹੜੇ ਪਰ ਉੱਥੇ ਦੇਖਣ ਆਏ ਸੀਗੇ, ਟੂਰਿਸਟ ਸੀਗੇ, ਉਹਨਾਂ ਨੂੰ ਭਜਾ, ਮਤਲਬ ਉਹਨਾਂ ਨੂੰ ਸਾਈਡ ਕਰਤਾ। ਤਾਂ ਉਹ ਵੀ ਕਸ਼ਮੀਰੀ ਸੀਗਾ, ਉਹ ਵੀ ਭਾਰਤ ਦੇਸ਼ ਦਾ ਹਿੱਸਾ ਆ। ਪਹਿਲੀ ਵਾਰ ਪਹਿਲੀ ਵਾਰ ਕਸ਼ਮੀਰ ਦੇ ਵਿੱਚ ਸਾਰੀ ਦੁਕਾਨਾਂ ਬੰਦ ਹੋਈਆਂ ਦੋ ਹਜ਼ਾਰ ਪੰਜ ਤੋਂ ਬਾਅਦ। ਇਹ ਰਿਕਾਰਡ ਕੱਢ ਕੇ ਦੇਖਿਓ। ਉਹ ਕਹਿੰਦੇ ਸਾਡੀ ਰੋਜੀ ਰੋਟੀ ਤੇ ਲੱਤ ਮਾਰੀ ਗਈ ਆ ਆਤੰਕਵਾਦੀਆਂ ਨੇ, ਜਿਹਨੇ ਕਰਿਆ ਸ਼ਰੇ ਬਾਜ਼ਾਰ ਨੰਗੇ ਕਰਕੇ ਗੋਲੀਆਂ ਨਾਲ ਭੁੰਨ ਦੋ। ਪਰ ਯਾਰ ਉਹ ਭਾਰਤ ਦੇਸ਼ ਦੇ ਨਾਗਰਿਕਾਂ ਦਾ ਕੀ ਕਸੂਰ ਆ? ਆਪਣੇ 'ਚ ਕਿਉਂ ਫਿੱਕ ਪਾਉਂਦੇ ਹੋ? ਫਿਰ ਕਹਿੰਦੇ ਆ ਕਿ ਜਦੋਂ ਅੱਤ ਹੋ ਜਾਂਦੀ ਹੈ ਫਿਰ ਤਾਂ ਇਹੋ ਜਿਹੀ ਵੀਡੀਓ ਸਾਹਮਣੇ ਆਉਣੀਆਂ ਹੀ ਨੇ। ਇਹ ਬਹੁਤ ਵੱਡਾ ਮੁੱਦਾ ਆ ਕਿ ਤੁਸੀਂ ਆਪਣੇ ਦੇਸ਼ ਦੇ ਵਿੱਚ ਹੀ ਪਾੜ ਪਾਉਣਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਉਹ ਭਾਰਤ ਦੀ ਨਾਗਰਿਕ ਆ, ਇਹ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਇਹ ਬਾਈ।
ਮੈਨੂੰ ਇਹ ਦੱਸੋ ਇੱਕ, ਉਹ ਕੁੜੀ ਅਹ, ਹੁਣ ਕੀ ਕੀ ਹਾਲਤ ਆ ਉਹਦੀ? ਉਹ ਵਾਪਸ ਚਲੀ ਜਾ ਰਹੀ ਹੈ ਜਾਂ ਕਿੱਥੇ?
ਉਹਦੀ ਕੱਲ੍ਹ ਦੀ ਫਲਾਈਟ ਆ। ਉਹਨੂੰ ਮੈਂ ਕਿਹਾ ਸੀ ਭੈਣੇ ਵਾਪਸ ਨਾ ਜਾ, ਪਰ ਉਹਦੇ ਮਾਂ ਪਿਓ ਡਰ ਗਏ ਬਹੁਤ ਜ਼ਿਆਦਾ। ਬਹੁਤ ਬਾਈ ਕੁੜੀ ਨੂੰ ਸਕੂਨ ਮਿਲਿਆ ਆ ਕਿ ਅਸੀਂ ਉੱਥੇ ਗਏ, ਪੁਲਿਸ ਪ੍ਰਸ਼ਾਸਨ ਵੀ ਉੱਥੇ ਗਿਆ, ਉਹਨਾਂ ਦਾ ਵੀ ਧੰਨਵਾਦ ਕਿ ਉੱਥੇ ਜਾ ਕੇ ਪੀ ਸੀ ਆਰ ਵੀ ਇੱਕ ਥੱਲੇ ਲਾਤੀ। ਪਰ ਉਹਦੇ ਮਾਂ ਪਿਓ ਕਹਿੰਦੇ ਆ ਯਾਰ ਕਿ ਇੱਕ ਵਾਰੀ ਸਾਨੂੰ ਚਿਹਰਾ ਦਿਖਾ ਦੇ, ਇੱਕ ਵਾਰੀ ਆ ਜਾ। ਹੁਣ ਉਹ ਤਿੰਨ ਤਿੰਨ ਕਸ਼ਮੀਰ ਦੀ ਕੁੜੀਆਂ ਨੇ, ਸਾਡੀਆਂ ਭੈਣਾਂ ਨੇ, ਕੱਲ੍ਹ ਦੀ ਅੱਜ ਰਾਤ ਦੀ ਉਹਨਾਂ ਦੀ ਫਲਾਈਟ ਆ ਤੇ ਉਹ ਵਾਪਸ ਜਾ ਰਹੀਆਂ ਨੇ। ਤਾਂ ਨਹੀਂ ਜਾ ਰਹੀਆਂ ਕਿ ਡਰ ਦੇ ਮਾਹੌਲ 'ਚ। ਉਹਨਾਂ ਨੂੰ ਇਹ ਇੱਕ ਮੈਂ ਵਿਸ਼ਵਾਸ ਦਿਵਾਤਾ, ਮੈਂ ਕਿਹਾ ਜੇ ਪੰਜਾਬ 'ਚ ਰਹੋਗੇ ਮੈਂ ਤੁਹਾਨੂੰ ਆਪਣੇ ਘਰ ਲੈ ਚੱਲਦਾ, ਇੱਥੇ ਰਹੋ ਜਦ ਤੱਕ ਤੁਸੀਂ ਸੇਫ ਹੋ, ਇੱਥੇ ਤੱਕ ਜੋ ਹੋਊਗਾ ਪਹਿਲਾਂ ਸਾਡੇ ਨਾਲ ਹੋਊਗਾ। ਉਹ ਤਾਂ ਜਾ ਰਹੀਆਂ ਨੇ ਕਿਉਂਕਿ ਮਾਂ ਪਿਓ ਨੂੰ ਸ਼ਕਲ ਦਿਖਾਉਣੀ ਉਹਨਾਂ ਨੇ, ਡਰ ਕੇ ਨਹੀਂ ਜਾ ਰਹੀਆਂ। ਇਹ ਮੈਨੂੰ ਦਿਲੋਂ ਤਸੱਲੀ ਤੇ ਸਕੂਨ ਆ ਨਵਰੀਤ ਬਾਈ, ਤੇ ਪੰਜਾਬੀਆਂ ਨੂੰ ਵੀ ਦਿਲੋਂ ਤਸੱਲੀ ਤੇ ਸਕੂਨ ਹੋਣੀ ਚਾਹੀਦੀ ਕਿ ਡਰ ਕੇ ਨਹੀਂ ਚੱਲੀਆਂ, ਸਿਰਫ ਆਪਣੇ ਮਾਂ ਪਿਓ ਨੂੰ ਮਿਲਣ ਚੱਲੀਆਂ, ਕਿਉਂਕਿ ਮਾਂ ਪਿਓ ਡਰੇ ਹੋਏ ਸੀ।
ਕਿਆ ਬਾਤ ਹੈ, ਜ਼ਬਰਦਸਤ ਯਾਰ।
ਹੁਣ ਕੁੜੀਆਂ ਕੁੜੀਆਂ ਪਹਿਲਾਂ ਡਰ ਗਈਆਂ ਸੀਗੀਆਂ, ਹੁਣ ਨਹੀਂ ਡਰੀਆਂ ਹੋਈਆਂ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
ਅੱਛਾ ਜੀ, ਬਹੁਤ ਹੀ ਮਤਲਬ ਇੱਕ ਪੋਜ਼ਿਟਿਵ ਵੀਡੀਓ। ਪਹਿਲੇ ਤਾਂ ਇੱਕ ਨੈਗੇਟਿਵ ਕੰਮ ਤੇ ਇੱਕ ਘਟੀਆ ਹਰਕਤ ਉਹਨਾਂ ਨੀਚ ਲੋਕਾਂ ਵੱਲੋਂ ਕੀਤੀ ਗਈ ਹੈ, ਜਿਹੜੇ ਕੁਝ ਦਿਨ ਪਹਿਲਾਂ ਇਹ ਆਖਣ ਡਏ ਸਨ ਜੀ ਨਿਹੱਥੇ ਲੋਕਾਂ ਦੇ ਉੱਤੇ ਮਤਲਬ ਹਮਲਾ ਕੀਤਾ।
ਹਾਂ, ਹਮਲਾ ਕੀਤਾ ਜੀ।
ਹਾਂ।
ਵੇਖੋ ਜੀ, ਬਿਲਕੁਲ ਉਹ ਹਮਲਾ ਬਹੁਤ ਗਲਤ ਹੋਇਆ, ਬਹੁਤ ਹੀ ਮਾੜਾ ਕੰਮ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਲੇਕਿਨ ਹੁਣ ਜੋ ਇਹ ਕਰਨ ਡਏ ਨੇ ਕਿ ਧੀਆਂ ਭੈਣਾਂ ਦੇ ਉੱਤੇ ਜਿਹੜਾ ਮਤਲਬ ਇਸ ਤਰ੍ਹਾਂ ਦਾ ਅਟੈਕ ਜਿਹੜਾ ਉੱਥੇ ਕੀਤਾ ਜਾਣ ਡਿਆ ਹੈ, ਕੀ ਤੁਸੀਂ ਉਹਨਾਂ ਦੇ ਧਰਮ ਨੂੰ ਵੇਖ ਕੇ ਹੁਣ ਅਟੈਕ ਨਹੀਂ ਕਰਨ ਡਏ?
ਹਾਂਜੀ।
ਤੁਹਾਡੇ ਵਿੱਚ ਤੇ ਉਹਨਾਂ ਦਹਿਸ਼ਤਗਰਦਾਂ ਦੇ ਵਿੱਚ ਹੁਣ ਫਰਕ ਹੀ ਰਹਿ ਗਿਆ। ਪਹਿਲੀ ਚੀਜ਼ ਤੇ ਇਹ।
ਇਹ ਉਹਨਾਂ ਤੋਂ ਜ਼ਿਆਦਾ ਗੰਦੇ ਹੋ ਗਏ, ਕਿਉਂਕਿ ਇਹ ਧੀ ਭੈਣ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਤੇ ਘਟੀਆ ਪੁਣੇ ਦਾ ਸਭ ਤੋਂ ਨਿਚਲਾ ਦਰਜਾ ਹੁੰਦਾ।
ਬਾਕੀ ਸਲੂਟ ਹੈ ਜੀ ਇਸ ਭਰਾ ਨੂੰ, ਇਹ ਕਾਂਗਰਸ ਦਾ ਜਿਹੜਾ ਭਰਾ ਜਿਹਨੇ ਮਤਲਬ ਇਹਨਾਂ ਸਟੈਂਡ ਲਿਆ ਤੇ ਪੰਜਾਬੀਆਂ ਨੂੰ, ਪੂਰੀ ਪੰਜਾਬ ਨੂੰ, ਪੰਜਾਬੀਆਂ ਨੂੰ ਸਲੂਟ ਹੈ ਜੀ।
ਬੇਸ਼ੱਕ।
ਜੇ ਪੰਜਾਬ ਦੀ ਧਰਤੀ ਤੇ ਇਹ ਕੰਮ, ਮਤਲਬ ਪੰਜਾਬ ਜਿਹੜਾ ਹੈ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲਾ, ਹਿਫਾਜ਼ਤ ਕਰਨ ਵਾਲਾ, ਤਾਂ ਹੀ ਤਾਂ ਪੰਜਾਬ ਨੂੰ ਬਾਕੀ ਦੇਸ਼ ਨਾਲੋਂ ਵੱਖਰਾ ਰੱਖ ਕੇ ਵੇਖਿਆ ਜਾਂਦਾ, ਵੱਖਰੇ ਐਂਗਲ ਨਾਲ ਵੇਖਿਆ ਜਾਂਦਾ। ਤੇ ਪੰਜਾਬ ਜਿਹੜਾ ਹੈ ਕਦੀ ਜ਼ੁਲਮ ਦੇ ਅੱਗੇ ਨਹੀਂ ਗਾ ਝੁਕਿਆ, ਪੰਜਾਬ ਨੇ ਹਮੇਸ਼ਾ ਆਵਾਜ਼ ਚੁੱਕੀ ਹੈ। ਬਾਕੀ ਹਰ ਥਾਂ 'ਤੇ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ, ਚੰਗੇ ਵੀ ਲੱਭਣਗੇ, ਮਾੜੇ ਵੀ ਲੱਭਣਗੇ, ਗੰਦੀ ਨੀਅਤ ਵਾਲੇ ਵੀ ਲੱਭਣਗੇ ਤੇ ਤੁਹਾਨੂੰ ਜਿਹੜੇ ਨੇ ਵਧੀਆ ਲੋਕ ਵੀ ਲੱਭ ਜਾਣਗੇ। ਤੇ ਇਹਦਾ ਮਤਲਬ ਇਹ ਨਹੀਂ ਗਾ ਕਿ ਆਪਾਂ ਸਾਰੇ ਨੂੰ, ਉਸ ਕੌਮ ਨੂੰ, ਉਸ ਏਰੀਏ ਨੂੰ, ਉਸ ਇਲਾਕੇ ਨੂੰ, ਉਸ ਸਟੇਟ ਨੂੰ ਇੱਕੋ ਹੀ ਨਜ਼ਰ ਨਾਲ ਜਿਹੜਾ ਵੇਖੀਏ, ਕਿਉਂਕਿ ਹਰ ਬੰਦੇ ਦੀ ਨੀਅਤ, ਦਿਲ ਹਰ ਬੰਦੇ ਦਾ ਵੱਖਰਾ ਹੁੰਦਾ ਤੇ ਉਹ ਕਿਸ ਤਰ੍ਹਾਂ ਧੜਕਦਾ ਔਰ ਉਹ ਕੀ ਸੋਚਦਾ ਉਹ ਤੇ ਉਹਨੂੰ ਹੀ ਪਤਾ।
ਹਾਂ।
ਬਾਕੀ ਬਹੁਤ ਹੀ ਮਤਲਬ thank you. ਔਰ ਪੰਜਾਬ ਤੋਂ ਉਮੀਦ ਵੀ ਇਹੀ ਹੈ ਕਿ ਪੰਜਾਬ ਤੋਂ ਮਤਲਬ ਸਾਨੂੰ ਕਿਸੇ ਕਿਸਮ ਦਾ ਉਹ ਵੀ ਨਹੀਂ ਹੋ ਸਕਦਾ, ਗਿਲਾ ਸ਼ਿਕਵਾ ਵੀ ਨਹੀਂ ਹੋ ਸਕਦਾ ਕਿ ਪੰਜਾਬ ਜਿਹੜਾ ਉਹ ਜ਼ਾਲਮਾਂ ਦਾ ਸਾਥ ਜਿਹੜਾ ਉਹ ਦੇਵੇਗਾ। ਪੰਜਾਬ ਹਮੇਸ਼ਾ ਮਜ਼ਲੂਮਾਂ ਨਾਲ ਖਲੋਂਦਾ ਤੇ ਖਲੋਂਦਾ ਆਇਆ। ਤੁਸੀਂ ਹਿਸਟਰੀ ਫਰੋਲ ਕੇ ਵੇਖ ਲਓ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਕਿੱਦਾਂ ਆਪਣਾ ਜਿਹੜਾ ਸਾਰਾ ਪਰਿਵਾਰ ਜਿਹੜਾ ਉਹ ਵਾਰ ਦਿੱਤਾ ਸੀ ਤੇ ਜ਼ੁਲਮ ਅੱਗੇ ਜਿਹੜੇ ਨੇ ਉਹ ਝੁਕੇ ਨਹੀਂ ਗੇ, ਤੇ ਹੁਣ ਫਿਰ ਪੰਜਾਬ ਜਿਹੜਾ ਉਹ ਕਿਵੇਂ ਜ਼ੁਲਮ ਦੇ ਅੱਗੇ ਝੁਕ ਜਾਏਗਾ।
ਸਹੀ ਗੱਲ ਆ।
ਇਸ ਕਰਕੇ ਪੰਜਾਬੀ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ, ਆਪਣਾ ਪੰਜਾਬ ਜਿਹੜਾ ਉਹ ਜ਼ਿੰਦਾਬਾਦ।
ਜ਼ਿੰਦਾਬਾਦ।
ਤੇ ਬਾਕੀ ਇਹ ਵੀਡੀਓ ਸਾਨੂੰ ਚੜ੍ਹਦੇ ਪੰਜਾਬ ਤੋਂ ਹੀ ਇੱਕ ਭਰਾ ਨੇ ਘੱਲਿਆ ਸੀ ਕਿ ਉਹ ਆਂਹਦੇ ਸੀ ਕਿ ਲੋਕਾਂ ਤੱਕ ਆਵਾਜ਼ ਜਿਹੜੀ ਹੈ ਜਾਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ ਕਿ ਪੰਜਾਬੀ ਜਿਹੜੇ ਨੇ ਉਹ ਜ਼ਾਲਮ ਜਿਹੜਾ ਕਦੀ ਵੀ ਉਹਦਾ ਸਾਥ ਨਹੀਂ ਦੇਣਗੇ ਤੇ ਮਜ਼ਲੂਮ ਦੇ ਨਾਲ ਖਲੋਣਗੇ।
ਬਿਲਕੁਲ, ਬੜੀ ਵੱਡੀ ਮਿਸਾਲ ਕਾਇਮ ਕਰ ਦਿੱਤੀ ਹੈਗੀ ਇਸ ਭਾਈ ਨੇ ਅੱਜ।
ਬਿਲਕੁਲ। ਬਾਕੀ ਆਪਾਂ ਜਿਹੜਾ ਇਹ ਜ਼ਿੰਦਾਬਾਦ ਦਾ ਨਾਰਾ, ਤੇ ਬਾਕੀ ਇਹ ਹੈ ਕਿ ਵਸਦਾ ਰਵੇ ਆਪਣਾ ਪੰਜਾਬ। ਇਹ ਪੰਜਾਬ ਨੂੰ ਤੋੜਨ ਦੀ, ਪੰਜਾਬ ਨੂੰ ਬਦਨਾਮ ਕਰਨ ਦੀ ਵੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਤੇ ਆਪਾਂ ਵੇਖੋ ਜੀ, ਇੱਕ ਵਾਰੀ ਪਹਿਲੇ ਵੀ, ਇੱਕ ਵਾਰੀ ਕੀ ਕਈ ਵਾਰੀ ਆਪਾਂ ਇਹ ਚੀਜ਼ਾਂ ਫੇਸ ਕਰ ਚੁੱਕੇ ਹਾਂ, ਇਹਨਾਂ ਚੀਜ਼ਾਂ ਦਾ ਆਪਾਂ ਨੂੰ ਸਾਹਮਣਾ ਕਈ ਵਾਰਾਂ ਹੋ ਚੁੱਕਿਆ। ਉਹ ਸੰਤਾਲੀ ਦਾ ਵੇਲਾ ਹੋਵੇ ਜਾਂ ਉਹ ਚੁਰਾਸੀ ਦਾ ਵੇਲਾ ਹੋਵੇ ਜਾਂ ਉਹ ਫਿਰ ਜਦੋਂ ਗੁਜਰਾਤ ਵਿੱਚ ਆਪਣੇ ਨਾਲ ਇਹ ਸਾਰਾ ਕੁਝ ਹੋਇਆ ਸੀ, ਉਹ ਟਾਈਮ ਹੋਵੇ, ਠੀਕ ਹੈ, ਤੇ ਕਿ ਹਰ ਥਾਂ ਤੇ ਆਪਾਂ ਜਿਹੜਾ ਇਹ ਚੀਜ਼ਾਂ ਨੂੰ ਫੇਸ ਕੀਤਾ ਹੈ। ਤੇ ਹੁਣ ਆਪਾਂ ਪੰਜਾਬ ਨੂੰ ਵੰਡ ਨਹੀਂ ਪਾਣ ਦੇਣੀ, ਆਪਾਂ ਹੁਣ ਪੰਜਾਬ ਨੂੰ ਹੋਰ ਜਿਹੜਾ ਹੈ ਇੱਕ ਦੂਜੇ ਨਾਲ ਲੜਾਉਣਾ ਨਹੀਂ ਗਾ, ਆਪਾਂ ਪੰਜਾਬ ਬਚਾਉਣਾ ਹੈ। ਤੇ ਬਾਕੀ ਜੋ ਮਰਜ਼ੀ ਕਰਦੇ ਰਹਿਣ, ਸਾਨੂੰ ਪਤਾ ਹੈ ਕਿ ਪੰਜਾਬ ਲਹਿੰਦਾ ਹੋਵੇ ਭਾਵੇਂ ਪੰਜਾਬ ਚੜ੍ਹਦਾ ਹੋਵੇ, ਦਿਲ ਦੋਵਾਂ ਪੰਜਾਬਾਂ ਦੇ ਇੱਕ ਨੇ ਤੇ ਇੱਕ ਦੂਜੇ ਨਾਲ ਧੜਕਦੇ ਵੀ ਨੇ। ਤੇ ਆਪਾਂ ਮਜ਼ਲੂਮਾਂ ਦੇ ਨਾਲ ਤੇ ਜ਼ਾਲਮਾਂ ਦੇ ਖਿਲਾਫ ਹਮੇਸ਼ਾ ਲੜਦੇ ਹੀ ਰਹਾਂਗੇ।